ਅੱਗੇ ਆਇਓ ਸਾਰੇ। ਸਿੰਗਲ ਲਾਈਨ 'ਚ ਹੋ ਜਾਓ, ਕੋਈ ਇੱਧਰ ਨਾ ਉੱਧਰ ਹੋ ਜੀ। ਹਰਮਨ, ਇੱਧਰ ਆ ਜਾਓ। ਸਿੰਗਲ ਲਾਈਨ ਰੱਖੋ, ਕੋਈ ਇੱਧਰ ਨਾ, ਸਾਰੇ ਹੋ ਜੂਗੇ ਨਾ ਹੋਰ ਹਾਂਜੀ ਕੋਈ ਰਵੇ ਨਾ ਯਾਰ, ਕੱਲ੍ਹ ਨੂੰ ਕੋਈ ਰਹਿਣ ਦਾ ਬਾਰੇ ਲੋਕ ਹੁੰਦਾ ਵਾ, ਕੱਲ੍ਹ ਨੂੰ ਕਵੇ ਨਾ ਕੋਈ ਯਾਰ ਅਸੀਂ ਟਾਈਮ ਕੱਢ ਕੇ ਗਏ ਆ। ਠੀਕ ਹੈ ਦੋਸਤਾਂ, ਹਾਂਜੀ ਹਾਂਜੀ। ਇੱਕ ਡਾਕਟਰ ਜਿਹੜੇ ਆ ਰਾਤ ਦੇ ਵਿੱਚ ਹੁੰਦੇ ਆ, ਕੀ ਨਾ ਇਹਨਾਂ ਰਾਮ ਜੀ ਮਿਸਟਰ ਕਿਸ਼ਨ, ਉਹ ਜੀ ਇੱਕ ਜਦੋਂ ਪੇਸ਼ੈਂਟ ਆਉਂਦਾ ਕੋਈ, ਉਹ ਫੋਨ ਵੱਲ ਡਾਕਟਰ ਜ਼ਿਆਦਾ ਫੋਕਸ ਕਰਦੇ ਆ। ਕੱਲ੍ਹ ਪਰਸੋਂ ਦੀ ਰਾਤ ਵੀ ਇੱਕ ਫੋਨ ਦੇ ਉੱਤੇ ਪੁੱਛ ਰਹੇ ਸੀ ਕਿ ਮੇਰੇ ਕੋਲ ਆਹ ਪੇਸ਼ੈਂਟ ਆ ਗਿਆ ਜੀ, ਹੁਣ ਦੱਸਿਓ ਜੀ ਇਹਦਾ ਮੈਂ ਕੀ ਕਰਾਂ। ਉਹ ਜਦੋਂ ਮੈਂ ਮੌਕੇ 'ਤੇ ਡਾਕਟਰ ਸਾਹਿਬ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹ ਤੇ ਕਿਤੇ ਮੇਰੀ ਉਹ ਚੀਜ਼ ਫੜੀ ਗਈ ਆ। ਉਹ ਚਲੋ ਕਿਸਮਤ ਉੱਦਾਂ ਦੀ ਨਹੀਂ, ਫੁਟੇਜ ਵੀ ਹੋਈ ਪੂਰੀ ਇੱਥੇ। ਦੂਸਰੇ ਨੰਬਰ 'ਤੇ ਜਦੋਂ ਡਾਕਟਰ ਸਾਹਿਬ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹੋ, ਜਦੋਂ ਉੱਥੋਂ ਜਿਹੜਾ ਵਾ ਸਟ੍ਰੈਚਰ 'ਤੇ ਭੇਜਦੇ ਆ ਜਾਂ ਐਕਸਰੇ ਜਾਂ ਸਕੈਨਿੰਗ ਲਈ ਆ, ਉਹ ਜਿਹੜਾ ਕ੍ਰਿਸ਼ਨਾ ਲੈਵਲ ਨੂੰ ਭੇਜਣਾ ਵਾ, ਉੱਥੇ ਸਟਾਫ ਜਿਹੜਾ ਵਾ ਡਾਕਟਰ ਸਾਹਿਬ ਅੰਦਰ ਬੈਠਾ ਏਸੀ 'ਚ, ਉਹ ਪੇਸ਼ੈਂਟ ਨੂੰ ਜਿਹੜਾ ਵਾ ਉਹਦੇ ਪਰਿਵਾਰ ਵਾਲੇ ਸਟ੍ਰੈਚਰ 'ਤੇ ਪਾ ਕੇ ਆਪੇ ਹੀ ਰੇੜ ਕੇ ਲੈ ਕੇ ਆਵੇ। ਉਹ ਲਾਈਵ ਦੇ ਵਿੱਚ ਵੀ ਹੈਗਾ। ਮੈਂ ਕਿਹਾ ਜੀ, ਤੁਹਾਡੇ ਕੋਲ ਨਾਲ ਸਟਾਫ ਕੋਈ ਨਹੀਂ ਹੈ? ਕਹਿੰਦੇ ਨਹੀਂ, ਸਾਨੂੰ ਕਹਿੰਦੇ ਸਟ੍ਰੈਚਰ 'ਤੇ ਪਾਓ ਤੇ ਲੈ ਜਾਓ ਇਹ ਸਾਡੇ ਕੋਲ ਨਹੀਂ ਹੈ। ਤਿੰਨ ਜਣੇ ਅੰਦਰ ਡਾਕਟਰ ਬੈਠੇ ਔਨ ਡਿਊਟੀ। ਮੈਡਮ ਚਲੋ ਚਾਹੇ ਜਾਂਚ ਚਲੀ ਸਾਡੀ ਭੈਣਾਂ ਵਰਗੀ ਆ, ਜਿਹੜਾ ਮੁੰਡਾ ਹੈਲਪਰ ਆ ਉਹ ਨਾਲ ਸਿਰਫ ਖੜਾ ਸੀ। ਮੈਂ ਤੁਹਾਨੂੰ ਫੋਟੋ ਵੀ ਇੱਕ ਵਾਰੀ ਭੇਜ ਦੂੰ।
ਹਾਂਜੀ, ਕੀ ਕਾਰਨ ਸੀ ਜਿਹੜਾ ਕਿ ਅੱਜ ਤੁਸੀਂ ਸਿਵਲ ਸਰਜਨ ਦੇ ਨਾਮ ਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ ਤੋਂ ਹਲਕੇ 'ਚ ਸੇਵਾਵਾਂ ਨਿਭਾ ਰਿਹਾ ਵਾਂ। ਜਦੋਂ ਜਦੋਂ ਵੀ ਹਲਕੇ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਨਾਲ, ਸਿੱਖਿਆ ਸਹੂਲਤਾਂ ਨਾਲ ਜਾਂ ਹੋਰ ਸਮਾਜਿਕ ਤੌਰ 'ਤੇ ਕੋਈ ਸਮੱਸਿਆ ਆਉਂਦੀ ਆ, ਜਦੋਂ ਮੇਰੇ ਤੱਕ ਪਹੁੰਚ ਹੁੰਦੀ ਆ, ਮੈਂ ਉਸ ਆਵਾਜ਼ ਨੂੰ ਬੁਲੰਦ ਕਰਨ ਲਈ ਆਪਣੀ ਟੀਮ ਦੇ ਨਾਲ ਮੌਕੇ 'ਤੇ ਪਹੁੰਚਦਾ ਵਾਂ। ਸੋ ਬੀਤੇ ਦਿਨੀ ਮੇਰੇ ਵੱਲੋਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਰਾਤ ਦੇ ਸਮੇਂ 'ਚ ਸਿਵਲ ਹਸਪੀਟਲ ਦਾ ਦੌਰਾ ਕੀਤਾ ਗਿਆ, ਕਿਉਂਕਿ ਲੋਕ ਲੋਕਾਂ ਦੀ ਬਹੁਤ ਕੰਪਲੇਂਟ ਸੀ ਡਾਕਟਰ ਜਸ਼ਨ ਦੇ ਖਿਲਾਫ, ਜੋ ਕਿ ਜ਼ਿਆਦਾ ਲੋਕਾਂ ਦੇ ਮਰੀਜ਼ਾਂ ਦੇ ਉੱਤੇ ਫੋਕਸ ਘੱਟ ਤੇ ਜਿਹੜਾ ਆਪਣੇ ਫੋਨ ਦੇ ਉੱਤੇ ਫੋਕਸ ਜ਼ਿਆਦਾ ਰੱਖਦੇ। ਉਹਨਾਂ ਨੂੰ ਇੰਨਾ ਡਰ ਪੈ ਗਿਆ ਕਿ ਜਦੋਂ ਅਸੀਂ ਮੌਕੇ 'ਤੇ ਪਹੁੰਚੇ, ਕਿਉਂਕਿ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਤਾਂ ਜ਼ਰੂਰੀ ਹੁੰਦੀ ਆ। ਇੱਕ ਪਾਸੇ ਮਾਨਯੋਗ ਭਗਵੰਤ ਮਾਨ ਜੀ ਨੇ ਕਿਹਾ ਸੀ, ਜਿਹੜਾ ਵੀ ਮੁਲਾਜ਼ਮ, ਜਿਹੜਾ ਵੀ ਅਧਿਕਾਰੀ ਆਪਣੇ ਫੋਨ ਲਿਜਾਣ ਤੋਂ ਉੱਥੇ ਮਨਾ ਕਿਸੇ ਨੂੰ ਕਰਦਾ, ਇਹਦਾ ਮਤਲਬ ਉਹਦੇ ਮਨ 'ਚ ਚੋਰ ਆ, ਉਹਦਾ ਕੋਈ ਕਰਪਸ਼ਨ ਆ, ਉਹ ਕੋਈ ਨਾ ਕੋਈ ਪੱਚੀ ਪਝੱਤਰ ਕਰਨਾ ਚਾਹੁੰਦਾ। ਇੱਥੋਂ ਸਾਫ਼ ਸਾਬਤ ਹੁੰਦਾ ਵਾ ਕਿ ਜਿਹੜਾ ਡਾਕਟਰ ਜਸ਼ਨ ਆ ਉਹਦੇ ਮਨ 'ਚ ਕੋਈ ਚੋਰ ਸੀ, ਕਿਉਂਕਿ ਜਿਹੜਾ ਬੰਦਾ ਅੱਜ ਦੇਖੋ ਮੀਡੀਆ ਸਾਡਾ ਬਿਆਨ ਕਰ ਰਹੀ ਆ ਤੇ ਸਾਡੇ 'ਤੇ ਕੋਈ ਐਲੀਗੇਸ਼ਨ ਲੱਗੂਗਾ, ਅਸੀਂ ਕੈਮਰੇ ਤੋਂ ਕਦੀ ਵੀ ਭੱਜਾਂਗੇ ਨਹੀਂ, ਜੇ ਅਸੀਂ ਸੱਚੇ ਹੋਵਾਂਗੇ ਸਾਨੂੰ ਕੋਈ ਡਰ ਨਹੀਂ ਹੋਊਗਾ। ਸੋ ਡਾਕਟਰ ਜਸ਼ਨ ਦੇ ਜਿਹੜੀਆਂ ਕੰਪਲੇਂਟਸ ਆ ਉਹਨੂੰ ਦੇਖਿਆ, ਉਹਦੇ ਵਿੱਚ ਉਹ ਗਲਤ ਪਾਏ ਗਏ ਆ। ਰਾਤ ਦੇ ਸਮੇਂ 'ਚ ਸਟ੍ਰੈਚਰ 'ਤੇ ਭੇਜ ਕੇ ਇੱਦਾਂ ਦੇ ਡੰਗਰਾਂ ਨੂੰ ਵੀ ਜਿਹੜਾ ਵ- ਵਤੀਰਾ ਨਹੀਂ ਹੁੰਦਾ, ਉਹਨਾਂ ਨੂੰ ਜਾ ਕੇ ਐਮਰਜੈਂਸੀ ਤੋਂ ਕ੍ਰਿਸ਼ਨਾ ਲੈਬ ਵੱਲ ਸਟ੍ਰੈਚਰ 'ਤੇ ਪਾ ਕੇ ਭੇਜ ਦਿੱਤਾ ਜਾਂਦਾ, ਆਪੇ ਉਹ ਸਕੈਨਿੰਗਾਂ ਕਰਾਉਣ, ਆਪਣੇ ਉਹ ਜਾ ਕੇ ਐਕਸਰੇ ਕਰਾਉਣ, ਬਹੁਤ ਬੁਰੇ ਹਾਲਾਤ ਨੇ। ਉਸ ਤੋਂ ਇਲਾਵਾ ਜਿਹੜੀਆਂ ਸਿਹਤ ਸਹੂਲਤਾਂ ਵਾ ਸਿਵਲ ਹਸਪੀਟਲ ਦੇ ਵਿੱਚ ਨਾ ਲੰਬੇ ਸਮੇਂ ਤੋਂ ਸਟਾਫ ਭਰਤੀ ਹੋ ਪਾਇਆ। ਡਾਕਟਰ ਬਲਬੀਰ ਸਿੰਘ ਜੀ ਕਹਿ ਗਏ, ਉਹਨਾਂ ਦੇ ਨਾਂ 'ਤੇ ਮੰਗ ਪੱਤਰ ਵੀ ਆ। ਹੁਣ ਜਿਹੜੇ ਇੱਥੇ ਆਰਜੀ ਤੌਰ 'ਤੇ ਜਿਹੜੇ ਆ ਸਿਵਲ ਸਰਜਨ ਲਾਇਆ, ਉਹਨਾਂ ਨੂੰ ਜਾਂ ਤਾਂ ਪੱਕਾ ਕਰੋ, ਉਹ ਵੀ ਜਿਹੜੀਆਂ ਕੋਈ ਸੇਵਾਵਾਂ ਨਿਭਾ ਸਕਣ। ਉਹਨਾਂ ਨੂੰ ਵੀ ਜਾਂ ਇਹਨਾਂ ਲਟਕਾਇਆ ਪਿਆ ਵਾ, ਨਾ ਇੱਧਰ ਜੋਗਾ ਉਹਨਾਂ ਨੂੰ ਛੱਡਿਆ, ਨਾ ਉੱਧਰ ਜੋਗਾ ਛੱਡਿਆ।
ਜਿਹੜੀ ਕ੍ਰਿਸ਼ਨਾ ਲੈਬ ਆ, ਸਰਕਾਰ ਵੱਲੋਂ ਪ੍ਰਾਈਵੇਟ ਅਦਾਰੇ ਨੂੰ ਠੇਕੇ ਤੇ ਦਿੱਤੇ ਪਈ ਹੈ, ਕ੍ਰਿਸ਼ਨਾ ਲੈਬ ਦਿੱਤਾ ਪਿਆ ਵਾ, ਤਾਂ ਕੀ ਕਮੀਆਂ ਵਾ ਉਹ 'ਚ ਵੀ?
ਕਮੀਆਂ ਦੇਖੋ ਜੀ, ਮੈਂ ਕਮੀਆਂ ਕ੍ਰਿਟੀਸਾਈਜ਼ ਕਰੂੰਗਾ। ਤੁਸੀਂ ਮੀਡੀਆ ਨੂੰ ਜਿਹੜਾ ਰਿਪਰੈਜ਼ੈਂਟ ਕਰਦੇ ਹੋ, ਚੌਥਾ ਥੰਮ੍ਹ ਮੰਨਿਆ ਗਿਆ ਲੋਕਤੰਤਰ 'ਚ। ਹੁਣ ਦੇਖੋ, ਸਰਕਾਰੀ ਇਹ ਕੰਮ ਕਰਨ ਨਾ, ਪ੍ਰਾਈਵੇਟ ਦਾ ਜਿਹੜਾ ਠੇਕਾ ਲਿੱਤਾ ਉਹਨਾਂ ਨੂੰ ਆਪਾਂ ਜਿਹੜਾ ਵਾ ਕੋਈ ਕਿੰਤੂ ਪਰੰਤੂ ਮੈਂ ਕਰ ਦੇਵਾਂ, ਫਿਰ ਲੋਕ ਜਿਹੜੇ ਆ ਖੱਜਲ ਹੋ ਜਾਣ। ਹੁਣ ਮੈਨੂੰ ਦੱਸੋ, ਗੱਲ ਤੇ ਤੁਹਾਡੀ ਬਿਲਕੁਲ ਵਾਜਿਬ ਆ ਕਿ ਜਿਹੜਾ ਪ੍ਰਾਈਵੇਟ ਜਿਹੜਾ ਠੇਕਾ ਦਿੱਤਾ ਹੈ ਉਹ 'ਚ ਜੋ ਕਮੀਆਂ ਵਾ ਦੱਸੀਆਂ ਜਾਣ, ਪਰ ਹੁਣ ਦੁੱਖ ਦੀ ਗੱਲ ਇਹ ਆ ਕਿ ਸਰਕਾਰੀ ਸਿਵਲ ਹਸਪੀਟਲ ਕਪੂਰਥਲੇ ਕੋਲ ਉਹ ਸੁਵਿਧਾਵਾਂ ਹੀ ਇੰਨੀ ਆ ਕਿ ਉਹ ਜਿਹੜਾ ਪ੍ਰਾਈਵੇਟ ਜਿਹੜਾ ਵਾ ਉਹ ਜਿਹੜਾ ਉੱਤੇ ਸੰਪੂਰਨ ਰੋਕ ਦੇ ਉੱਤੇ ਰੋਕ ਲਾਈ ਜਾ ਸਕੇ।
ਨਹੀਂ, ਇਹ ਗੱਲ ਨਹੀਂ ਹੈ ਕਿ ਪ੍ਰਾਈਵੇਟ ਠੇਕਾ ਦਿੱਤਾ ਤਾਂ ਪੈਸੇ ਵੀ ਗੌਰਮੈਂਟ ਕੋਲ, ਉਹ ਵੀ ਪਬਲਿਕ ਦੇ ਚਾਰਜ ਹੁੰਦੇ ਆ, ਤਾਂ ਤੁਹਾਡਾ ਰਾਈਟ ਬਣਦਾ ਜੇ ਉਹ ਵੀ ਫੈਸਿਲਿਟੀ ਦੇਣ ਦੇ ਵਿੱਚ ਨਾਕਾਮ ਰਹਿਣ।
ਦੇਖੋ ਜੀ, ਰਾਈਟਸ ਜਿਹੜੇ ਆ ਇਹੋ ਜਿਹੇ ਦਬਾਏ ਜਾ ਰਹੇ ਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਹਮੇਸ਼ਾ ਕਹਿੰਦੇ ਅਸੀਂ ਲੋਕਤੰਤਰ 'ਚ ਲੈ ਰਹੇ ਆ, ਲੋਕਤੰਤਰ 'ਚ ਤੁਹਾਨੂੰ ਆਪਣੀ ਗੱਲ ਰੱਖਣ ਦਾ, ਇੰਪਲੀਮੈਂਟ ਕਰਨ ਦਾ ਅਧਿਕਾਰ ਹੁੰਦਾ, ਪਰ ਅੱਜ ਤੇ ਤੁਹਾਡੇ ਜਿਹੜੇ ਰਾਈਟਸ ਆ ਉਹਨਾਂ ਨੂੰ ਖੋਹ ਲਿਆ ਗਿਆ ਵਾ। ਜਿਹੜਾ ਪ੍ਰਾਈਵੇਟ ਜਿਹੜਾ ਠੇਕਾ ਦਿੱਤਾ ਹੈ ਕ੍ਰਿਸ਼ਨਾ ਲੈਬ ਨੂੰ, ਇਹੀ ਜੇ ਸਰਕਾਰੀ ਤੌਰ ਤੇ ਕੰਮ ਚੱਲੇ, ਲੋਕਾਂ ਦੇ ਟੈਕਸਿਸ ਦੀ ਜਿਹੜੀ ਆ ਦੁਰਵਰਤੋਂ ਨਾ ਹੋਵੇ ਤੇ ਕਿੰਨਾ ਚੰਗਾ, ਉਹ ਸਰਕਾਰੀ ਸਹੂਲਤਾਂ ਮਿਲਣਗੀਆਂ। ਪਰ ਹਾਲਾਤ ਜਿਹੜੇ ਬੜੇ ਤਰਸਯੋਗ ਆ ਕਪੂਰਥਲੇ ਦੇ। ਜੇ ਡਾਕਟਰ ਜਸ਼ਨ ਵਰਗੇ ਡਾਕਟਰਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਜਲਦ ਤੋਂ ਜਲਦ ਜਿਹੜਾ ਪ੍ਰੋਟੈਸਟ ਆ ਸਿਵਲ ਸਰਜਨ ਦੇ ਦਫ਼ਤਰ ਦੇ ਬਾਹਰ ਕੀਤਾ ਜਾਊਗਾ, ਕਿਉਂਕਿ ਇਹੋ ਜਿਹੇ ਡਾਕਟਰ ਜਿਹੜੇ ਆ ਮਰੀਜ਼ਾਂ ਲਈ ਹਾਨੀਕਾਰਕ ਆ। ਇਹ ਮਰੀਜ਼ਾਂ ਨੂੰ ਮਰੀਜ਼ ਨਹੀਂ, ਇਨਸਾਨ ਨਹੀਂ, ਇਹ ਜਾਨਵਰ ਤੋਂ ਵੀ ਬੱਤਰ ਸਮਝਦੇ ਆ। ਸੋ ਇਹੋ ਜਿਹੇ ਡਾਕਟਰਾਂ ਦੇ ਨਕੇਲ ਪੈਣੀ ਜ਼ਰੂਰੀ ਆ, ਭਾਵੇਂ ਉਹ ਜਿੱਦਾਂ ਮਰਜ਼ੀ ਪਾਈ ਜਾਵੇ।
ਤੁਹਾਡਾ ਕਹਿਣ ਦਾ ਮਤਲਬ ਕਿ ਪੰਜਾਬ ਸਰਕਾਰ ਦੇ ਜਿਹੜੇ ਦਾਅਵੇ ਆ ਹੈਲਥ ਨੂੰ ਲੈ ਕੇ, ਗਰਾਊਂਡ ਕਹਿ ਲਓ ਕਿ ਰਿਪੋਰਟ ਜ਼ੀਰੋ ਆ।
ਦੇਖੋ ਜੀ, ਗਰਾਊਂਡ ਰਿਪੋਰਟ ਜ਼ੀਰੋ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇੱਥੇ ਡਾਕਟਰ ਦੀ ਅਵੇਲੇਬਿਲਟੀ ਨਹੀਂ, ਸਟਾਫ ਦੀ ਅਵੇਲੇਬਿਲਟੀ ਨਹੀਂ, ਜੋ ਨਰਸਿਸ ਆ ਉਹਨਾਂ ਦੀ ਅਵੇਲੇਬਿਲਟੀ ਨਹੀਂ। ਜੇ ਸਟਾਫ ਨਹੀਂ ਹੋਊਗਾ ਤੇ ਦੱਸੋ ਸਿਵਲ ਹਸਪੀਟਲ 'ਚ ਸੁਵਿਧਾਵਾਂ ਕਿੱਦਾਂ ਮਿਲਣਗੀਆਂ? ਇੱਥੇ ਤੇ ਬਹੁਤ ਤਰਸਯੋਗ ਹਾਲਾਤ ਆ। ਡਾਕਟਰ ਬਲਬੀਰ ਸਿੰਘ ਜੀ ਮੇਰੇ ਖਿਆਲ ਨਾਲ ਦੋ ਮਹੀਨੇ ਪਹਿਲਾਂ, ਤੁਸੀਂ ਵੀ ਜਾਣਦੇ ਹੋ, ਇੱਥੇ ਅਨਾਉਂਸ ਕਰ ਗਏ ਸੀ ਕਿ ਆਉਣ ਵਾਲੇ ਇੱਕ ਮਹੀਨੇ ਡੇਢ ਮਹੀਨੇ 'ਚ ਸਟਾਫ ਵੀ ਆਊਗਾ, ਇੱਥੇ ਮਸ਼ੀਨਰੀ ਵੀ ਆਊਗੀ। ਵਿਧਾਨ ਸਭਾ 'ਚ ਵੀ ਉਹਨਾਂ ਨੇ ਕਿਹਾ ਸੀ, ਨਾ ਇੱਥੇ ਮੈਡੀਕਲ ਕਾਲਜ ਆਵੇ, ਨਾ ਸਿਵਲ ਹਸਪੀਟਲ 'ਚ ਮਸ਼ੀਨਰੀ ਆਵੇ ਤੇ ਨਾ ਸਟਾਫ ਆਵੇ, ਤੇ ਕਪੂਰਥਲੇ ਦਾ ਰੱਬ ਹੀ ਰਾਖਾ ਵਾ। ਕਪੂਰਥਲੇ ਦੀ ਗੱਡੀ ਜਿਹੜੀ ਆ ਪੈਦਲ ਹੋਈ ਪਈ ਆ।
ਇਹਨਾਂ ਦੇ ਪੰਜਾਬ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਮੈਡੀਕਲ ਹੱਬ ਬਣਾਉਣਾ ਵਾ।
ਮੈਡੀਕਲ ਹੱਬ ਵੇਖੋ ਜੀ, ਜਿਹੜਾ ਤੇ ਕਪੂਰਥਲੇ 'ਚ ਬਣਨਾ ਹੈਗਾ, ਉਹ ਤੇ ਮੈਨੂੰ ਲੱਗਦਾ ਵਾ ਅੰਡਰਗਰਾਊਂਡ ਬਣ ਚੁੱਕਿਆ ਵਾ। ਉਹਦਾ ਨੀਂਹ ਪੱਥਰ ਜਿਹੜਾ ਵਾ ਜਲਦ ਹੀ ਪ੍ਰਧਾਨ ਸਾਹਿਬ ਹੀ ਕਰਕੇ ਜਾਣਗੇ, ਕਿਉਂਕਿ ਜਿਹੜੀਆਂ ਅੰਡਰਗਰਾਊਂਡ ਚੀਜ਼ਾਂ ਹੁੰਦੀਆਂ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਗਹਿਰਾਈ ਤੱਕ ਜਾਣ ਲਈ ਸਮਾਂ ਲੱਗਦਾ ਵਾ, ਤੇ ਜਿਹੜਾ ਹੱਬ ਵਾ ਉਹ ਅੰਡਰਗਰਾਊਂਡ ਬਣ ਚੁੱਕਿਆ ਵਾ। ਸ਼ਾਇਦ ਤੁਹਾਡੇ ਵੀ ਹਲੇ ਧਿਆਨ 'ਚ ਨਹੀਂ ਆਇਆ। ਉਹ ਜਲਦ ਹੀ ਪ੍ਰਧਾਨ ਸਾਹਿਬ ਆ ਕੇ ਅੰਡਰਗਰਾਊਂਡ ਜਿਹੜਾ ਉਹਦਾ ਉਦਘਾਟਨ ਕਰਨਗੇ ਜੀ।
ਕਹਿਣ ਦਾ ਮਤਲਬ ਕਿ ਦਿੱਲੀ ਵਾਲਿਆਂ ਦੀ ਮਿੱਠੀਆਂ ਗੋਲੀਆਂ ਹਾਲੇ ਪੰਜਾਬ 'ਚ ਵੀ ਲ- ਹੋ ਗਏ ਸ਼ੁਰੂ।
ਨਹੀਂ, ਹੁਣ ਮਿੱਠੀਆਂ ਗੋਲੀਆਂ ਨਹੀਂ ਰਹਿ ਗਈਆਂ ਜੀ, ਹੁਣ ਨਵਾਂ ਟ੍ਰੈਂਡ ਆਇਆ ਨਾ, ਹੁਣ ਗੋਲੀਆਂ ਖੱਟੀਆਂ ਮਿੱਠੀਆਂ ਇਹਨਾਂ ਨੇ ਕਰਤੀਆਂ ਵਾ, ਜਿਹਦੇ ਨਾਲ ਲੋਕ ਹੁਣ ਆਪਣੇ ਮੂੰਹ ਦਾ ਸਵਾਦ ਜਿਹੜਾ ਉਹ ਖਰਾਬ ਕਰ ਚੁੱਕੇ ਆ।